ਪੱਠੇ ਕੁਤਰ ਕੇ ਬਾਅਦ ਮੱਝਾਂ ਬੰਨ੍ਹੀਏ ਸੁੱਕ ਪਾ ਕੇ। ਟਾਈਮ ਸਿਰ ਕੰਮ ਨਿਬੇੜ ਕੇ ਫੇਰ ਤੜਕੇ ਟਾਈਮ ਨਾਲ ਉੱਠ ਪਈਦਾ। ਹੁਣ ਧੁੱਪਾਂ ਪੈਣ ਡਹਿ ਪਈਆਂ, ਧੁੱਪਾਂ ਪੈਣ ਡਹਿ ਪਈਆਂ, ਪੱਠੇ ਵਾਧੂ ਹੋ ਗਏ ਆ। ਮੋਬਾਈਲ ਸਿੱਧਾ ਰੱਖਿਆ ਕਰੋ, ਆਹ ਲਕੀਰ ਦਾ ਨਿਸ਼ਾਨ ਨਹੀਂ ਦੀਂਹਦਾ, ਖੱਟੀ ਜਿੱਥੇ ਹੋਵੇ। ਇਹਦਾ ਲੇਵਾ। ਧੁੱਪਾਂ ਪੈਣ ਡਹਿ ਪਈਆਂ, ਪੱਠੇ ਵਾਧੂ ਹੋ ਜਾਣਗੇ। ਪੱਠੇ ਕੁਤਰ ਕੇ ਬਾਅਦ ਮੱਝਾਂ ਬੰਨ੍ਹੀਏ ਸੁੱਕ ਪਾ ਕੇ। ਟਾਈਮ ਸਿਰ ਕੰਮ ਨਿਬੇੜ ਕੇ ਫੇਰ ਤੜਕੇ ਟਾਈਮ ਨਾਲ ਉੱਠ ਪਈਦਾ। ਹੁਣ ਧੁੱਪਾਂ ਪੈਣ ਡਹਿ ਪਈਆਂ, ਧੁੱਪਾਂ ਪੈਣ ਡਹਿ ਪਈਆਂ, ਪੱਠੇ ਵਾਧੂ ਹੋ ਗਏ ਆ। ਮੋਬਾਈਲ ਸਿੱਧਾ ਰੱਖਿਆ ਕਰੋ, ਆਹ ਲਕੀਰ ਦਾ ਨਿਸ਼ਾਨ ਨਹੀਂ ਦੀਂਹਦਾ, ਖੱਟੀ ਜਿੱਥੇ ਹੋਵੇ। ਇਹਦਾ ਲੇਵਾ। ਧੁੱਪਾਂ ਪੈਣ ਡਹਿ ਪਈਆਂ, ਪੱਠੇ ਵਾਧੂ ਹੋ ਜਾਣਗੇ। ਲਓ ਜੀ ਮਿੱਤਰ ਪਿਆਰਿਓ, ਅੱਜ ਆਪਾਂ ਪੱਟਿਆ ਕਣ। ਆਹ ਜਗ੍ਹਾ ਤੇ ਲਾਵਾਂਗੇ ਗੰਢੇ। ਕਣ ਆਪਾਂ ਬੀਜਿਆ ਸੀ ਆਪ ਦਾ, ਬਹੁਤ ਵਧੀਆ ਹੋ ਗਿਆ। ਦੇਖੋ, ਆਪ ਦਾ ਕਣ ਬੀਜਿਆ ਸੀ, ਬਹੁਤ ਸੋਹਣਾ ਹੋਇਆ ਹੈ। ਹੁਣ ਆਪਾਂ ਪਿਆਜ਼ ਲਾਵਾਂਗੇ ਕਣ ਦਾ। ਆਹ ਜਗ੍ਹਾ ਤੇ ਆਪਾਂ ਲਾਉਣਾ ਪਿਆਜ਼, ਜਗ੍ਹਾ ਬਣੀ ਪਈ ਏ। ਲਓ ਜੀ, ਆਹ ਆਪਣਾ ਲਸਣ ਏ। ਲਸਣ ਨੂੰ ਗੋਡੀ ਗੋਡੀ ਪੈ ਗਈ ਸੀ, ਬਹੁਤ ਵਧੀਆ ਇਹ ਵੀ ਬਣ ਗਿਆ। ਆਪਦੇ ਖਾਣ ਪੀਣ ਲਈ ਸਬਜ਼ੀਆਂ ਆਪਾਂ ਲਾ ਛੱਡੀ ਦੀਆਂ।
ਹੁਣ ਸਵੇਰੇ ਦੇ ਸਾਰੇ ਕੰਮ ਕਾਜ ਕਰਕੇ, ਹੁਣ ਮੱਝਾਂ ਨੂੰ ਪਾਣੀ ਪਿਓ ਕੇ ਪਿਆ ਕੇ ਤੇ ਉਸ ਤੋਂ ਬਾਅਦ ਅੰਦਰ ਕਰਨੇ ਆ। ਲੋ ਜੀ, ਆਪਾਂ ਚਵਾਈ ਕਰ ਲਈਏ, ਦੁੱਧ ਹੀ ਆਵੇਗਾ, ਦੁੱਧ ਲੈ ਜਾਏਗਾ। ਹੁਣ ਆ ਪੱਠੇ ਕੁਤਰਾਂਗੇ ਸਵੇਰ ਲਈ। ਲੋ ਜੀ, ਮਾਲ ਡੰਗਰ ਰੱਜ ਗਿਆ ਐਨ। ਸਾਰੀ ਚਵਾਈ ਆ। ਲੋ ਬਿੱਲਾ। ਹਾਂ, ਲੋ ਜੀ, ਬਹੁਤ ਹੀ ਵਧੀਆ। ਸਾਰੀ ਦਿਹਾੜੀ ਆਪਦਾ ਕੰਮ ਕਰੀਦਾ। ਲੋ ਜੀ, ਆਹ ਮੱਝਾਂ ਨੇ ਦਾਣਾ ਸ਼ਾਣਾ ਖਾ ਕੇ ਪੱਠੇ ਖਾ ਲਏ ਆ। ਲੋ ਜੀ, ਆਪਦੇ ਕੰਮ 'ਚ ਬਹੁਤ ਹੀ ਆਨੰਦਦਾਇਕ ਲੱਗੇ ਰਹੀਦਾ। ਟਾਈਮ ਲੱਗਣ ਲੱਗ ਪਿਆ ਨੇ ਅੱਗੇ ਨਾਲੋਂ।
ਹੁਣ ਬੋਲੇਗਾ ਕੁਛ? ਕੀ ਕਰਨਾ ਈ?
ਹੁਣ ਪੱਠੇ ਪਾ ਪੂ ਕੇ ਆ ਗਏ ਆ ਪੱਠੇ ਵੱਢਣ। ਪੱਠੇ ਵੱਢ ਕੇ ਲਿਜਾ ਕੇ ਤੇ ਫਿਰ ਪਾਣੀ ਡਾਵਾਂਗੇ, ਫਿਰ ਮੱਝਾਂ ਦੀ ਚਵਾਈ ਕਰਨੀ। ਦਾਤਰ ਨਾਲ ਪੱਠੇ ਵਧੀਆ ਵਢੀਂਦੇ ਆ, ਦਾਤਰੀ ਨਾਲ ਦਾ ਟਾਈਮ ਬੜਾ ਲੱਗਦਾ। harjot ਨਹੀਂ ਆਇਆ, ਅਸੀਂ ਗੱਲਾਂ ਕਰਦਾ ਰਹਿੰਦਾ। ਚੱਲ ਕੱਟਦੇ ਕਰਾਂਗੇ ਆਪਾਂ। ਲੋ ਜੀ ਦੋਸਤੋ, ਹੁਣ ਆਪਾਂ ਪੱਠੇ ਵੱਢ ਕੇ ਲੈ ਕੇ ਜਾਣੇ ਨੇ। ਪੱਠੇ ਆਪਾਂ ਵੱਢੀ ਦੇ ਆ ਦਾਤਰ ਨਾਲ, ਇਹਦੇ ਨਾਲ ਕੰਮ ਜਲਦੀ ਹੋ ਜਾਂਦਾ। ਦਾਤਰੀ ਨਾਲ ਵੱਢੀ ਦੇ ਸੀ ਪਹਿਲਾਂ ਪਹਿਲਾਂ ਲਾਓ ਤੇ ਉਹਦੇ ਨਾਲ ਥੋੜ੍ਹਾ ਜਿਹਾ ਟਾਈਮ ਲੱਗਦਾ। ਪੱਠੇ ਵਾਹਵਾ ਵੱਢਣੇ ਹੁੰਦੇ ਆ। ਅੱਜ ਗਏ ਹਾਂ ਸ਼ਹਿਰ, ਇਸ ਕਰਕੇ ਸਵੇਰੇ ਪੱਠੇ ਵੱਢੇ ਆ ਪਾਉਣ ਜੋਗੇ, ਤੇ ਹੁਣ ਜਿਹੜੇ ਸੁਬਾਹ ਪੱਠੇ ਪੈਣੇ ਨੇ, ਹੁਣ ਮੈਂ ਕਿਹਾ ਵੱਢ ਲਈਏ। ਹੁਣ ਟਾਈਮ ਝੱਟ ਹੋਏਗਾ ਵਿਹਲਾ, ਫਿਰ ਪਾਣੀ ਡਾਹੁਣਾ ਮਾਲ ਨੂੰ ਤੇ ਪਾਣੀ ਡਾਹੁਣ ਤੋਂ ਬਾਅਦ ਕਰਨੀ ਚਵਾਈ, ਨਾਲੇ ਸੁੱਕ ਸੁੱਕ ਪਾਉਣੀ ਅੰਦਰਾਂ 'ਚ।
ਲਓ ਜੀ, ਅੱਜ ਧੁੱਪ ਬਹੁਤ ਵਧੀਆ ਲੱਗੀ। ਐਦਾਂ ਦਿਨ ਲੱਗਦੇ ਰਹੇ ਤੇ ਠੰਡ ਤਾਂ ਗਈ। ਹੁਣ ਤਾਂ ਪੱਠੇ ਵੀ ਧੁੱਪਾਂ ਨਾਲ ਤੁਰ ਪਏ ਆ, ਬਹੁਤ ਵਧੀਆ ਪੱਠੇ ਤੁਰੇ ਨੇ। ਆ ਆਪਣੇ ਸੱਤ ਕਨਾਲਾਂ ਪੱਠੇ ਇੱਧਰ ਨੇ ਤੇ ਡੇਢ ਕਿੱਲਾ ਆਪਣੇ ਪੱਠੇ ਉਹ ਸੜਕ ਨਾਲ ਨੇ। ਸੱਤ ਕਨਾਲਾਂ ਇਹ ਤੇ ਡੇਢ ਕਿੱਲਾ ਉਹ ਏ। ਮਾਲ ਵਾਹਵਾ ਹੋਏ ਹੋਣ ਕਰਕੇ ਫਿਰ ਪੱਠੇ ਵਾਹਵਾ ਬੀਜਣੇ ਪੈਂਦੇ ਆ। ਜੇ ਪੱਠੇ ਥੋੜ੍ਹੇ ਹੋਣ ਤੇ ਮਾਲ ਦਾ ਗੁਜ਼ਾਰਾ ਨਹੀਂ ਫਿਰ ਹੁੰਦਾ। ਪੱਠੇ ਚੰਗੇ ਹੋਣ ਤੇ ਮਾਲ ਦਾ ਗੁਜ਼ਾਰਾ ਹੋ ਜਾਂਦਾ ਵਧੀਆ, ਤੇ ਮਾਲ ਦਾ ਗੁਜ਼ਾਰਾ ਵਧੀਆ ਹੋਵੇਗਾ ਤੇ ਮਾਲ ਦੁੱਧ ਦਵੇਗਾ। ਜੇ ਆਪਾਂ ਮਾਲ ਨੂੰ ਪੱਠੇ ਹੀ ਨਾ ਪਾਏ ਚੰਗੇ, ਰਜਾਈਆਂ ਹੀ ਨਾ, ਤੇ ਦੁੱਧ ਉਹਨਾਂ ਕਿੱਥੋਂ ਦੇਣਾ ਫਿਰ? ਅੱਜ ਕੱਲ੍ਹ ਚਟਾਲਾ ਖਾ ਖਾ ਕੇ ਝੋਟੀਆਂ ਦੇ ਉੱਤੇ ਪਸ਼ਮ ਆ ਜਾਂਦੀ, ਐਨ ਵਧੀਆ ਰਾਜੀ ਹੋ ਜਾਂਦੀਆਂ ਨੇ। ਫਿਰ ਉਹ ਸਿਆਲ ਦੇ ਵਿੱਚ ਵਿੱਚ ਹੀ ਬਣ ਜਾਂਦੀਆਂ। ਜਿਹੜੀਆਂ ਝੋਟੀਆਂ ਕੋਈ ਨਾਲ ਰਲੀਆਂ ਹੁੰਦੀਆਂ ਪਹਿਲਣਾਂ, ਉਹਨਾਂ ਨੂੰ ਚਟਾਲੇ ਨਾਲ ਹੀ ਇੰਨਾ ਪ੍ਰੋਟੀਨ ਇਹਦੇ 'ਚ ਵੀ ਚਟਾਲੇ ਨਾਲ ਹੀ ਰਾਜੀ ਹੋ ਕੇ ਬਣ ਜਾਂਦੀਆਂ। ਬਾਕੀ ਮੱਝਾਂ ਦੇ ਵਿੱਚ ਮਾਲੀ ਜ਼ਰੂਰੀ ਹੈ, ਆਪਾਂ ਤਾਂ ਮਾਲੀ ਰੱਖਿਆ ਕੋਈ, ਇਸ ਕਰਕੇ ਪਤਾ ਲੱਗ ਜਾਂਦਾ ਜੇ ਕੋਈ ਝੋਟੀ ਬਣਨ ਵਾਲੀ ਹੋਵੇ। ਕਈ ਵਿੱਚ ਮੱਝਾਂ ਬੋਲਦੀਆਂ ਨਹੀਂ, ਰਿੰਗ ਕੇ ਨਹੀਂ ਬੋਲਦੀਆਂ। ਬਾਕੀ ਮੱਝਾਂ ਨੂੰ ਆਪਾਂ ਤਾਂ ਵੜੇਵਿਆਂ ਦੀ ਖਲ ਵੀ ਪਾਈ ਦੀ ਏ, ਜਿਹਦੇ ਜਿਹਦੇ ਨਾਲ ਮੱਝਾਂ ਦੇ ਅੰਦਰ ਘਾਟ ਨਹੀਂ ਪੈਂਦੀ ਤੇ ਵਧੀਆ ਟਾਈਮ ਸਿਰ ਬਣ ਜਾਂਦੀਆਂ। ਤੇ ਗਾਵਾਂ ਨੂੰ ਮਿਕਸਚਰ ਨਾਲ ਪਾਉਣਾ ਜ਼ਰੂਰੀ ਹੈ। ਬਾਕੀ ਜਿਵੇਂ ਜਿਵੇਂ ਸਮੇਂ ਦੇ ਹਿਸਾਬ ਨਾਲ ਚੱਲੇ ਜਾਈਦਾ, ਜੋ ਜੋ ਪਾਉਣਾ ਉਵੇਂ ਪਾਈ ਜਾਈਦਾ। ਵਧੀਆ ਦੁੱਧ ਵੀ ਦਿੱਤੀ ਜਾਂਦੀਆਂ ਤੇ ਵਧੀਆ ਸੰਭੀ ਜਾਂਦੀਆਂ। ਜੇ ਆਪਾਂ ਨਿੱਕਿਆਂ ਨੂੰ ਸਾਂਭਾਂਗੇ ਤੇ ਨਾਲ ਰਲਣਗੀਆਂ, ਜੇ ਨਿੱਕੇ ਨਹੀਂ ਸਾਂਭਣੇ, ਕਈ ਲੋਕ ਆਖ ਦਿੰਦੇ ਵੀ ਨਿੱਕਿਆਂ 'ਚ ਫਾਇਦਾ ਨਹੀਂ। ਨਿੱਕਿਆਂ 'ਚ ਫਾਇਦਾ ਤਾਂ ਹੀ ਨਹੀਂ ਜੇ ਆਪਾਂ ਸਾਂਭਣੇ ਨਹੀਂ। ਜੇ ਆਪਾਂ ਸਾਂਭਾਂਗੇ ਨਿੱਕੇ ਬੱਚਿਆਂ ਨੂੰ ਤੇ ਨਾਲ ਰਲਣਗੇ, ਫਿਰ ਹੀ ਆਪਾਂ ਨੂੰ ਬੈਨੀਫਿਟ ਇਹਨਾਂ ਨਾਲ। ਕੋਈ ਸਾਲ ਦੋ ਸਾਲ ਦੇ ਵਿੱਚ ਵਿੱਚ ਕੋਈ ਦੋ ਚਾਰ ਝੋਟੀਆਂ ਗਾਵਾਂ ਰਲਣ ਤੇ ਆਪਾਂ ਕਿਉਂਕਿ ਅਗਲੀਆਂ ਪਹਿਲੀਆਂ 'ਚ ਕੋਈ ਇੱਕ ਦੋ ਵੇਚ ਸਕੀਏ। ਚਲੋ ਬਾਕੀ ਆਪੋ ਆਪਦੀ ਸੋਚ ਏ, ਸੰਭਾਈ ਕਰਨੀ ਤਾਂ ਆਪਣਾ ਫਰਜ਼ ਹੈ ਨਾ। ਬਾਕੀ ਦੋਸਤੋ, ਡਿਊਟੀ ਬਹੁਤ ਪੱਕੀ ਹੈ ਤੇ ਟਾਈਮ ਸਿਰ ਦੀ ਹੈ। ਉੱਠਣਾ ਵੀ ਚਾਰ ਵਜੇ ਪੈਂਦਾ। ਚਲੋ ਦੇਖਦੇ ਹੁਣ ਪੱਠੇ ਵੱਢ ਕੇ ਫਿਰ ਪਾਣੀ ਡਾਹੁਣੇ ਆ। ਜੋ ਜੋ ਕਿ ਕਰਾਂਗੇ ਤੁਹਾਡੇ ਨਾਲ ਸ਼ੇਅਰ ਕੀ ਕਰਦੇ ਜਾਵਾਂਗੇ।
ਹੈਂ?
ਹੂੰ।
ਸੁੱਕ ਬਾਹ ਪੈ ਗਈ ਆ, ਰਹਿ ਗਈ ਇੱਕ ਅੰਦਰ, ਦੂਜੇ ਅੰਦਰ ਹੀ ਪਾ ਦਿੱਤੀ। ਹੁਣ ਖਿਲਾਰਨੀ ਹੈ ਮੈਂ। ਇੱਕ ਉਹ ਨਾ ਗਾਵਾਂ ਵਾਲੇ ਅੰਦਰ ਰਹਿ ਗਈ, ਉੱਥੇ ਲਿਆਣਾ ਹੁਣ। ਇੱਧਰ ਪੈ ਗਈ ਮੱਝਾਂ ਵਾਲੇ। ਸੁੱਕ ਉੱਥੋਂ ਚੁੱਕ ਕੇ ਲਿਆਉਣੀ ਪੈਂਦੀ ਬਾਹਰੋਂ, ਰੂੜੀ ਦੇ ਉੱਤੋਂ ਖਿੱਚ ਕੇ ਜੋੜੀ ਏ। ਪਹਿਲਾਂ ਇੱਥੇ ਜੋੜੀ ਸੀ, ਇੱਥੋਂ ਵਾਲੀ ਖਤਮ ਹੋ ਗਈ। ਉਦੋਂ ਰੂੜੀ ਗਿੱਲੀ ਸੀ, ਜੁੜੀ ਨਹੀਂ ਗਰਮੀ 'ਚ ਜ਼ਿਆਦੇ। ਹੁਣ ਉੱਥੋਂ ਬਾਹਰੋਂ ਲਿਆ ਕੇ ਪਾਈ ਦੀ। ਵੈਸੇ ਹੁਣ ਤਾਂ ਮੌਸਮ ਠੀਕ ਹੈ, ਡੰਗਰ ਭਾਵੇਂ ਲੇਟ ਵੀ ਬੱਝ ਜਾਣ, ਹੁਣ ਕਿਹੜਾ ਠੰਡ ਇੰਨੀ। ਅੱਗੇ ਹੁੰਦਾ ਸੀ ਟਾਈਮ ਨਾਲ, ਹੁਣ ਤਾਂ ਦਿਨ ਵੀ ਥੋੜ੍ਹਾ ਜਿਹਾ ਵੱਧ ਗਏ। ਉਦੋਂ ਛੇਤੀ ਛੇਤੀ ਡੰਗਰ ਬੰਨ੍ਹਣ ਦੀ ਹੁੰਦੀ ਸੀ। ਠੰਡ ਫਲ, ਮੱਝਾਂ ਦੇ ਫਲ ਫੁੱਲ ਛੋਟੇ, ਉਹਨਾਂ ਨੂੰ ਬੰਨੀ ਦਾ ਸੀ ਦਵਾ ਦਵ। ਹੁਣ ਫਲਾਂ ਦੀ ਦਿੱਕਤ ਕੋਣੀ, ਝੱਟ ਧੁੱਪ ਲੱਗੀ ਰਹੀ। ਬਾਹਲੀ ਜਦ ਛੇਤੀ ਬੰਨ੍ਹਦੀਆਂ ਨੇ, ਫਿਰ ਅੰਦਰ ਮੱਝਾਂ ਗਰਮੀ ਮਨਾਉਂਦੀਆਂ, ਭੁੜਕਦੀਆਂ ਬੜੀਆਂ, ਅੰਦਰ ਖਲੋਂਦੀਆਂ ਨੇ, ਭਿੜਦੀਆਂ ਆਪ ਚ। ਆਹ ਰੂੜੀ ਦੇ ਉੱਤੋਂ ਲਾ ਲਾ ਕੇ ਬਣਾਈ ਇੱਧਰੋਂ ਸਾਰੀ ਇਕੱਠੀ ਕਰਕੇ ਨਾ, ਸਵੇਰੇ ਉਹ ਇਕੱਠੀ ਕਰਕੇ ਸਾਰੀ ਬਣਾਉਣੀ ਹੋਰ ਉੱਤੋਂ ਲਾ ਕੇ। ਚਲੋ ਚੁਕਾਓ ਟੋਕਰਾ।